ਜਾਣੇ ਬਾਰੇ ਜਿਹੜੀ ਆ ਜਾਂਦਾ ਥੱਲੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਅੰਗਰੇਜ਼ਾਂ ਦੀ ਨੌਜ ਨਾ ਹੀ ਜਿਹੜਾ ਵਾ ਥੱਲੇ ਦਾ ਕੰਮ ਜਿਹੜਾ ਵਾ ਅੰਗਰੇਜ਼ਾਂ ਦੇ ਤਰੀਕੇ ਨਾਲ ਹੀ ਗੱਲ ਰਿਹਾ ਜੀ ਉਹ ਨਬਰ ਤੋਂ ਜਿਹੜੀ ਆਈ ਕਿ ਤਾਂ ਲੈਨੇ ਆ ਕਿ ਦੁੱਧ ਲਿਆਉਣੇ ਆ ਬਾਜ਼ਾਰ ਤੋਂ وہاں ملائی ملوئی لائی ہوئی ہے جی جی پیٹر چیزیں یہ سارے چکیا پھر پانی نے سارا پانی لینا دہ پانی آپ کو بھی اچھی چکی تیار کرتے ہیں بازرا پینے والی سیال ਪੁਰਾਣੇ ਲੋਕ ਜਿਹੜੇ ਆ ਕੇ ਕਮਨ ਕਾਰਾ ਤੇ ਬੁਜੀਆ ਉਹ ਅੱਜ ਕੱਲ੍ਹ ਕਹਿੰਦੇ ਚਲੋ ਚੱਤਿਆਂ ਤੇ ਥੋਟੇ ਨੇ ਕੋਈ ਬੈਂਜੀ ਜਣਾ ਨੂੰ ਨਵੋ ਜਿਆ ਦੂਰ ਤੋਂ ਚੱਲ ਕੇ ਆ ਜਾਂਦੇ ਆ। ਅਜ ਤੰ ਲੈ ਸੀ ਜਿਗਾ ਲੈ ਕੇ ਆਏ ਆ ਜਿਹੜਾ ਧੰਕਰਾ ਦੇ ਖਾਣੇ ਜਿਹੜਾ ਪਾਣੀ ਆ ਪਾਣੀ ਦੇ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਜਿਹੜੇ ਘਰਾੜਾ ਪਾਣੀ ਦੇ ਨਾਲ ਚੱਲਦੀ ਆ ਕਿਤੇ ਅੱਜ ਕੱਲ੍ਹ ਹਰ ਤਰ੍ਹਾਂ ਦੀ ਚੱਕੀ ਆ ਗਈ ਆ ਹਰ ਤਰ੍ਹਾਂ ਇਲੈਕਟ੍ਰਿਕ ਚੱਕੀਆਂ ਆ ਗਈਆਂ ਉੱਥੇ ਹੀ ਕਰਾਟ ਲੱਗਦਾ ਹੈ ਜਿਹੜਾ ਪਾਣੀ ਨਾਲ ਚੱਲਦਾ ਹੈ ਔਰ ਜਿਹੜਾ ਉਹਦਾ ਆਟਾ ਆ ਆਟਾ ਵੀ ਉਹਦਾ ਜਿਹੜਾ ਬੜਾ ਠੰਡਾ ਆਟਾ ਹੁੰਦਾ ਆਪਾਂ ਗੱਲ ਵੀ ਕਰਨੀ ਆ ਕੀ ਨਾਮ ਪਈ ਦੇਣਾ ਮੇਰਾ ਨਾਂ ਜੀ ਚਮਕੌਰ ਸਿੰਘ ਹੈ ਜੀ ਭਾਰਵਾਲ ਪਿੰਡ ਔਰ ਜਿਹੜੇ ਕਰਾ ਦੇ ਆ ਇੱਕ ਦੋ ਦਾ ਕਰਾ अंगा बिलकुल ठंडा हूंदा हथ लाई बिल्डा हूंदा हूंदा पाणी जा चलो पाणी जा बहोत ई वॾी तरीक़े सां जहिड़ी अंग्रेजा जे नौजवान ई कम जहिड़ा वा अंगाकी पर चोवीह घंटे चली आई बंदी बंदि उन बंदि करण पईंदी बगैर नी चलो भाजी पदरी पुजड़ जहिड़ी आहे आटे ना जहिड़ा ठंडा हूंदा वा जी रोटी सुकी नी आ ਕੋਈ ਨੰਬਰ ਤੱਕ ਜਿਹੜੀਆਂ ਅਸੀਂ ਜਿੱਦਾਂ ਲੈਨੇ ਆ ਕਿ ਦੁੱਧ ਲਿਆਉਣੇ ਆ ਬਾਜ਼ਾਰ ਤੋਂ ਉਹਦੇ ਵਿੱਚ ਉਹਨਾਂ ਮਲਾਈ ਮੂਰੀ ਲਾਈ ਹੁੰਦੀ ਆ ਜੀ ਜਿਹੜਾ ਅਸੀਂ ਸਪੇਟਾ ਦੁੱਧ ਘਰ ਲੈਨੇ ਆ ਉਹ ਤਾਂ ਸਾਰੇ ਚੀਜ਼ਾਂ ਬਿਲਕੁਲ ਸੰਪੂਰਨ ਹੁੰਦੀਆਂ ਵਾ ਇਹ ਤਾਂ ਸੂਰਾ ਵੀ ਨਿੱਕਾ ਦਾ ਸੂਜੀ ਵੀ ਨਿੱਕੀ ਦੀ ਮੈਦਾ ਵੀ ਨਿੱਕਾ ਦਾ ਇਹ ਬਿਲਕੁਲ ਸੰਪੂਰਨ ਆਟਾ ਹੁੰਦਾ ਵਾ ਜੀ ਇਹ ਜਿਹੜਾ ਬਿਲਕੁਲ ਦੇਖੋ ਤੂੰ ਦੇਖ ਰਹੇਵੇਂ ਜੇਤੀ ਤਰੀਕੇ ਨਾਲ ਕਣਕ ਪਾ ਰਹੀ ਆ ਤੇ ਜਿਹੜਾ ਬਾਹਰ ਆ ਰਹੀ ਆ ਇਹਦੇ ਕੋਈ ਸੂਰੇ ਦੀ ਸੂਜੀ ਦੀ ਛਲਾਈ ਨਹੀਂ ਹੁੰਦੀ ਜੀ ਤਾਂ ਕਰਕੇ ਜਿਹੜਾ ਇਹ ਆਟਾ ਗੁਣਾ ਵਾਲਾ ਹੁੰਦਾ ਵਾ ਇਹ ਕਣਕ ਦਾ ਹੀ ਪੀਸਿਆ ਜਾਂਦਾ ਕਿ ਉਹ ਆ ਉਹ ਰੁੜੀ ਆ ਤੇ ਪੀਛੇ ਜਾਂਦੇ ਆ ਜਿੱਦਾਂ ਕਣਕ ਦਾ ਮੱਕੀ ਦਾ గోਧਰੇ ਦਾ ਮੱਡਲ ਦਾ ਬਾਜਰੇ ਦਾ ਤੇ ਸ਼ੂਕਰ ਭੀਆ ਦਾ ਜਿਹੜਾ ਆਟਾ ਜਿਹੜਾ ਉਹ ਸਪੈਸ਼ਲ ਮਿਲਦਾ ਵਾ ਜੀ ਜੋ ਸ਼ੂਕਰ ਦੇ ਮਰੀਜ਼ ਆ ਸਾਡੇ ਕੋਲ ਜਿਹੜਾ ਆਟਾ ਉਹ ਸਪੈਸ਼ਲੀ ਤਿਆਰ ਕਰਦੇ ਆ ਉਹ ਖੜ ਛੜਦੇ ਆ ਲਿੱਕੇ ਜਾਂਦੇ ਤੇ ਜਿਹੜੇ ਆਟਾ ਵਾਏ ਵਲਾ ਇਹਦਾ ਫਿਰ ਇਨਾ ਕਿੰਨਾ ਕੁ ਤੁਸੀਂ ਢਹਾੜੀ ਚ ਪੀਸ ਲਿੰਦੇ ਹੋ ਇਹ ਭਾਜੀ ਜਿਹੜੇ ਚੱਕੀਆਂ ਤੇ ਪਿੰਡੀਆਂ ਦਾ ਆਟਾ ਬਹੁਤ ਸਲੋ ਆ ਸਲੋਸ ਨਹੀਂ ਤਾਂ ਬਹੁਤ ਦਾ ਕਾਕਾ ਦੁਨੀਆ ਵਾਲੀ ਹੈ ਲੈ ਕਿੰਨੇ ਕੋਈ ਜਿਹੜਾ ਬਾਅਦ ਆ ਨਿਕਲਦਾ ਵਾ ਇਹਨਾਂ ਦੇ ਤਾਂ ਦਿਖੋਣੇ ਆ ਜਿਹੜਾ ਆਟਾ ਪੀਸਿਆ ਜਾਂਦਾ ਕੀ ਦੇਖ ਸਕਦੇ ਜੀ ਇਹ ਜਿਹੜੀ ਆ ਚੱਕੀ ਆ ਜਿਹੜੀ ਪਾਣੀ ਦੇ ਨਾਲ ਚੱਲਦੀ ਆ ਪਾਣੀ ਦੇ ਨਾਲ ਚੱਕੀ ਚੱਲਦੀ ਆ ਤੁਸੀਂ ਦੇਖ ਸਕਦੇ ਜੀ ਇਹ ਨਹੀਂ ਚੱਕੀ ਆ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਪਰ ਪਹਿਲਾਂ ਇਹਨਾਂ ਨੂੰ ਇਹ ਪੁੱਛਦੇ ਆ ਜਿਹੜਾ ਉਹਦੇ ਆਟਾ ਪੀਸਿਆ ਜਾ ਰਿਹਾ ਹੈ ਉਹ ਚੱਕੀ ਦਿਖਾਉਣਗੇ ਸਾਨੂੰ ਜਿਹੜਾ ਪਾਣੀ ਇਹਨਾਂ ਦੇ ਅੰਦਰ ਇੱਥੇ ਆਂਦਾ ਆ ਆਪਾਂ ਦਿਖਾਉਣੇ ਤੁਹਾਨੂੰ ਤੁਸੀਂ ਦੇਖ ਸਕਦੇ ਜੀ ਇਹ ਚੱਕੀਆਂ ਲੱਗੀਆਂ ਇੱਥੇ ਸਾਰੀਆਂ ਔਰ ਇਹ ਸਾਰੀਆਂ ਚੱਕੀਆਂ ਫਿਰ ਪਾਣੀ ਨਾਲ ਚੱਲਦੀਆਂ। ਹਾਂ ਜੀ ਇਹ ਸਾਰੀਆਂ ਪਾਣੀ ਨਾਲ ਹੀ ਆਉਂਦੇ। ਜਿੱਥੇ ਪਾਣੀ ਆਉਂਦਿਆ ਵਾ ਇੱਥੇ ਵੀ ਅਸੀਂ ਚੱਕੀ ਚਾਲ ਕਰਦੇ ਹਾਂ ਬਾਜਰਾ ਪੀਣ ਵਾਲੀ ਸਰਾ ਨੂੰ। ਇਹ ਪਾਣੀ ਨਾਲ ਤੋਂ ਵਧੀਆ ਸਾਰੀਆਂ ਚੱਕੀਆਂ। ਹਾਂ ਜੀ ਜੀ ਪਾਣੀ ਨਾਲ ਬਿਲਕੁਲ ਘੁੰਮਣੀਆਂ। ਜਿੱਨਾ ਪਾਣੀ ਵਧ ਆਊਗਾ ਉਨਾਂ ਜੀ ਵਧੀਆ ਘੁੰਮਣਗੀਆਂ। ਫਿਰ ਇਹ ਜਿਹੜੀ ਇਹਨਾਂ ਪਾਣੀ ਹੈ ਫਿਰ ਬੰਦ ਕਰਨਾ ਆਏ ਤਾਂ ਕਿਸ ਤਰ੍ਹਾਂ ਕਰਦੇ। ਪਾਣੀ ਵਾਲੀ ਆ ਪਿੱਛੇ ਇੱਕ ਦੇਸੀ ਜਿਗਾੜ ਲਾਇਆ ਵਾ ਆਪਣੇ ਕੋਲ ਹੀ। ਉਹ ਉਹਨਾਂ ਜਿਹੜਾ ਅੱਗੇ ਪਾਣੀ ਦੇ ਬੰਦ ਕਰਦੇ ਆ ਜਿੱਥੇ ਬੰਦ ਹੋ ਜਾਂਦੀਆਂ ਉਹਨੂੰ ਕੋਈ ਦੱਸ ਦੇ ਚੱਟੀਆਂ ਖੁੱਲ ਜਾਂਦੀਆਂ ਕਿੰਨੇ ਕ ਪਿੰਡ ਦਾ ਲੈ ਲੈਂਦੇ ਫਿਰ ਉਹ ਜੀ ਦੂਰ ਦੂਰ ਤੋਂ ਜਿਹੜੇ ਆ ਬਹੁਤ ਪੁਰਾਣੇ ਲੋਕ ਜਿਨ੍ਹਾਂ ਨੂੰ ਇਹ ਕੰਮ ਦੀ ਲੋੜ ਜੀ ਆ ਕਿ ਆਟਾ ਵਧੀਆ ਆ ਉਹ ਤੇ ਲੋਕ ਦੂਰੋਂ ਨਹੀਂ ਆ ਜਾਂਦੇ ਆ ਤੇ ਕੁਝ ਲੋਕ ਜਿਹੜੇ ਆ ਤੇ ਕੰਮਕਾਰਾਂ ਚ ਵਿਜੀ ਆ ਉਹ ਅੱਜ ਕੱਲ੍ਹ ਕਹਿ ਦਿੰਦੇ ਚਲੋ ਚੱਟੀਆਂ ਤੇ ਛੋਟੇ ਨੇ ਕੋਈ ਵੈਲੀ ਜਿਹਨਾਂ ਨੂੰ ਨਵੋ ਜਿਆ ਦੂਰ ਤੋਂ ਚਲ ਕੇ ਆ ਜਾਂਦੇ ਆ ਇਹ ਦੇਖਿਆ ਤੇ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਆਟਾ ਵਾ ਜਦੋਂ ਜੁਨਾ ਕੁਝ ਕੱਢਿਆ ਜਾਂਦਾ ਜਿਸ ਤਰ੍ਹਾਂ ਸੂਜੀ ਘੜ ਲੈਂਦੇ ਆ ਕੁਝ ਹੋਰ ਵੀ ਉੱਥ ਬਿਲਕੁਲ ਸਾਫ ਸੁਥਰਾ ਆਟਾ ਵਾ ਫਿਰ ਬੜਾ ਵਧੀਆ ਆਟਾ ਸਿਹਤ ਵਾਸਤੇ ਬੜਾ ਚੰਗਾ ਆਟਾ ਕਿਉਂਕਿ ਮੈਨੂੰ ਤਾਲਾ ਦੇ ਵਿੱਕੀ ਮਿਲੀ